ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜਾ ਵੀ ਵਿਅਕਤੀ ਜਾਂ ਮਨੁੱਖ ਗੁਰੂ ਘਰੇ ਜਾ ਕੇ ਇਸ ਤਰੀਕੇ ਦੇ ਨਾਲ ਮੱਥਾ ਟੇਕਦਾ ਹੈ, ਉਸ ਦੀਆਂ ਫਿਰ ਸਾਰੀਆਂ ਹੀ ਮਨੋਕਾਮਨਾਵਾਂ ਪੂਰੀਆਂ ਹੋ ਜਾਂਦੀਆਂ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਬਣ ਜਾਵੇ, ਤੁਹਾਨੂੰ ਕਦੇ ਵੀ ਦੁੱਖਾਂ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਜਦੋਂ ਵੀ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਸਾਨੂੰ ਬਹੁਤ ਹੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਦੇ ਲਈ ਜਾਂਦੇ ਹਾਂ, ਉਸ ਸਮੇਂ ਬਹੁਤ ਲੋਕਾਂ ਨੂੰ ਸਹੀ ਤਰੀਕੇ ਦੇ ਨਾਲ ਮੱਥਾ ਟੇਕਣ ਬਾਰੇ ਨਹੀਂ ਪਤਾ ਹੁੰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਵੇਂ ਆਦਰ ਸਤਿਕਾਰ ਦੇ ਨਾਲ ਮੱਥਾ ਟੇਕਣਾ ਹੈ। ਮੱਥਾ ਟੇਕਣ ਲੱਗਿਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਸਾਂ ਪਾਤਸ਼ਾਹੀਆਂ ਦੀ ਜੋਤ ਸਮਝ ਕੇ ਹੀ ਮੱਥਾ ਟੇਕਣਾ ਚਾਹੀਦਾ ਹੈ। ਮੱਥਾ ਟੇਕਣ ਤੋਂ ਪਹਿਲਾਂ ਮਨ ਵਿੱਚ ਕੀ ਅਰਦਾਸ ਕਰਨੀ ਚਾਹੀਦੀ ਹੈ, ਕਿਹੜਾ ਸ਼ਬਦ ਬੋਲਣਾ ਚਾਹੀਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਦੇ ਲੱਗਿਆਂ ਸਭ ਤੋਂ ਪਹਿਲੀ ਗੱਲ ਹੈ ਕਿ ਸਿੱਧੇ ਹੀ ਖੜੇ ਹੋਣਾ ਚਾਹੀਦਾ ਹੈ। ਆਪਣੇ ਦੋਵਾਂ ਹੀ ਪੈਰਾਂ ਨੂੰ ਜੋੜ ਕੇ ਖੜੇ ਹੋਣਾ ਚਾਹੀਦਾ ਹੈ। ਕਈ ਲੋਕ ਬਹੁਤ ਹੀ ਮੱਥਾ ਟੇਕਣ ਦੇ ਲੱਗਿਆਂ ਵੀ ਆਕੜ ਕੇ ਖੜੇ ਹੋ ਜਾਂਦੇ ਹਨ। ਇਸ ਤਰ੍ਹਾਂ ਕਦੇ ਵੀ ਨਹੀਂ ਖੜੇ ਹੋਣਾ ਚਾਹੀਦਾ, ਇਹ ਗਲਤ ਤਰੀਕਾ ਹੈ। ਗੁਰੂ ਦੇ ਅੱਗੇ ਆਕੜ ਕੇ ਖੜਨਾ ਬਿਲਕੁਲ ਵੀ ਸਹੀ ਗੱਲ ਨਹੀਂ ਹੈ। ਇਸ ਲਈ ਸਾਧ ਸੰਗਤ ਜੀ, ਦੋਵੇਂ ਹੀ ਪੈਰ ਜੋੜ ਕੇ, ਫਿਰ ਦੋਵੇਂ ਹੀ ਹੱਥ ਜੋੜ ਕੇ, ਅੱਖਾਂ ਨੂੰ ਬੰਦ ਕਰਕੇ ਥੋੜਾ ਸਿਰ ਅੱਗੇ ਨੂੰ ਝੁਕਾ ਕੇ ਹੀ ਖੜਨਾ ਚਾਹੀਦਾ ਹੈ। ਛਾਤੀ ਚੌੜੀ ਕਰਕੇ ਸਿੱਧਾ ਆਕੜ ਕੇ ਕਦੇ ਵੀ ਨਹੀਂ ਖੜਨਾ ਚਾਹੀਦਾ। ਹੋਰ ਵੀ ਤੁਹਾਨੂੰ ਦੱਸ ਦਈਏ ਕਿ ਨਿਮਰਤਾ ਦੇ ਨਾਲ ਹੱਥ ਪੈਰ ਜੋੜ ਕੇ, ਅੱਖਾਂ ਬੰਦ ਕਰਕੇ ਮਨ ਵਿੱਚ ਇਸ ਤਰ੍ਹਾਂ ਸੋਚਣਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਲੀ ਜਗ੍ਹਾ ਤੇ ਦਸ ਗੁਰੂ ਸਾਹਿਬਾਨ ਬੈਠੇ ਹਨ। ਜੇ ਦਸ ਗੁਰੂ ਸਾਹਿਬਾਨਾਂ ਦਾ ਧਿਆਨ ਕਰਨਾ ਔਖਾ ਲੱਗਦਾ ਹੈ ਤਾਂ ਸਿਰਫ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੀ ਧਿਆਨ ਕਰ ਲਓ। ਉਸ ਵਿੱਚ ਸਾਰੇ ਹੀ ਗੁਰੂ ਸਾਹਿਬਾਨ, ਤੇਤੀ ਕਰੋੜ ਦੇਵੀ ਦੇਵਤੇ, ਸਿੰਘ ਸ਼ਹੀਦ ਸਾਰੇ ਹੀ ਵਿੱਚ ਹੀ ਆ ਜਾਣਗੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਆਪਣੀਆਂ ਅੱਖਾਂ ਮੂਹਰੇ ਲਿਆ ਕੇ ਸਭ ਤੋਂ ਪਹਿਲਾਂ ਇਹ ਸ਼ਬਦ ਬੋਲਣਾ ਚਾਹੀਦਾ ਹੈ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਦੋ ਪੰਕਤੀਆਂ ਬੋਲ ਕੇ ਫਿਰ ਇਹ ਅਰਦਾਸ ਕਰੋ, ਅਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਜੀ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ, ਮੈਂ ਆਇਆ ਹਾਂ ਤੁਹਾਡੀ ਸ਼ਰਨ ਦੇ ਵਿੱਚ, ਮੇਰੀਆਂ ਸਾਰੀਆਂ ਹੀ ਚਿੰਤਾਵਾਂ ਨੂੰ ਦੂਰ ਕਰੋ। ਹਮਰੀ ਕਰੋ ਹੱਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਸਤਿਗੁਰੂ ਜੀ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ, ਮੇਰੇ ਉੱਪਰ ਮਿਹਰ ਕਰੋ, ਕਿਰਪਾ ਕਰੋ, ਮੈਨੂੰ ਨਾਮ ਦੀ ਦਾਤ ਬਖਸ਼ ਦਿਓ, ਮੈਨੂੰ ਆਪਣੇ ਸੋਹਣੇ ਚਰਨਾਂ ਦੇ ਨਾਲ ਜੋੜ ਲਓ, ਮੈਨੂੰ ਭਗਤੀ ਦੀ ਦਾਤ ਬਖਸ਼ ਦਿਓ।
ਮੈਨੂੰ ਨਿਤਨੇਮ ਦੀ ਦਾਤ ਬਖਸ਼ੋ। ਨੜਿਨਵੇਂ ਪ੍ਰਤੀਸ਼ਤ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਖੜ੍ਹੇ ਹੋ ਕੇ ਇਹ ਅਰਦਾਸ ਨਹੀਂ ਕਰਦੇ। ਜਿਹੜੀ ਚੀਜ਼ ਮੰਗਣ ਦੇ ਨਾਲ ਸਾਰਾ ਹੀ ਕੁਝ ਮਿਲ ਜਾਣਾ ਹੈ, ਉਹ ਚੀਜ਼ ਅਸੀਂ ਮੰਗਦੇ ਹੀ ਨਹੀਂ ਹਾਂ। ਤਕਰੀਬਨ ਹਰੇਕ ਬੰਦਾ ਹੀ ਗੁਰਦੁਆਰਾ ਸਾਹਿਬ ਜਾ ਕੇ ਆਪਣੀਆਂ ਮੰਗਾਂ ਹੀ ਰੱਖਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਣਾਉਣ ਲੱਗ ਜਾਂਦਾ ਹੈ ਕਿ ਰੱਬਾ, ਮੇਰੀ ਹੀ ਕਿਸਮਤ ਮਾੜੀ ਕਿਉਂ ਹੈ? ਸਾਰਿਆਂ ਨੂੰ ਤੂੰ ਚੰਗੇ ਭਲੇ ਕਾਰੋਬਾਰ ਦਿੱਤੇ ਹਨ, ਮੇਰੀ ਵੀ ਨੌਕਰੀ ਲੱਗ ਜਾਵੇ, ਮੇਰਾ ਵੀ ਵਿਆਹ ਹੋ ਜਾਵੇ, ਮੈਂ ਕੈਨੇਡਾ ਚਲਿਆ ਜਾਵਾਂ, ਮੈਂ ਅਮਰੀਕਾ ਚਲਿਆ ਜਾਵਾਂ, ਮੇਰਾ ਮੁੰਡਾ ਚਲਿਆ ਜਾਵੇ, ਮੇਰੀ ਬਹੁਤ ਵੱਡੀ ਕੋਠੀ ਬਣ ਜਾਵੇ, ਗੁਆਂਢੀਆਂ ਦੀ ਮੇਰੇ ਨਾਲ ਥਾਂ ਲੱਗਦਾ ਹੈ, ਮੈਂ ਉਸ ਨੂੰ ਲੈ ਲਵਾਂ ਜਾਂ ਮੈਂ ਉਸ ਦੀ ਜਗ੍ਹਾ ਨੂੰ ਠੱਪ ਕਰ ਲਵਾਂ, ਗੁਆਂਢੀਆਂ ਦਾ ਮਕਾਨ ਵਿਕ ਜਾਵੇ। ਇਸ ਤਰ੍ਹਾਂ ਦੀਆਂ ਅਰਦਾਸਾਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਕਰਦੇ ਹਾਂ। ਸਾਧ ਸੰਗਤ ਜੀ, ਇਹ ਗੱਲ ਆਪਣੇ ਮਨ ਵਿੱਚ ਲਿਖ ਲਓ, ਜੇ ਆਪਾਂ ਗੁਰੂ ਜੀ ਦੇ ਅੱਗੇ ਆਪਣੀਆਂ ਮੰਗਾਂ ਹੀ ਰੱਖਾਂਗੇ ਤਾਂ ਗੁਰੂ ਕਦੇ ਮੰਗਾਂ ਪੂਰੀਆਂ ਨਹੀਂ ਕਰਦਾ। ਬਹੁਤ ਲੋਕ ਦੇਖਾ ਦੇਖੀ ਵਿੱਚ ਗੁਰਮਤਿ ਦਾ ਪ੍ਰਚਾਰ ਕਰ ਰਹੇ ਹਨ। ਹਰ ਰੋਜ਼ ਬਹੁਤ ਹੀ ਵੱਧ ਘੱਟ ਗੱਲਾਂ ਸੁਣਨ ਨੂੰ ਮਿਲਦੀਆਂ ਹਨ। ਉਹ ਦੇਹਧਾਰੀ ਬਾਬਿਆਂ ਦੀ ਤਰ੍ਹਾਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹਨ। ਜਿਸ ਬੰਦੇ ਨੇ ਆਪ ਕਦੇ ਗੁਟਕਾ ਚੱਕ ਕੇ ਪਾਠ ਨਹੀਂ ਕੀਤਾ ਹੁੰਦਾ, ਉਹ ਵੀ ਬੰਦਾ ਅੱਜ ਕੱਲ੍ਹ ਤੁਹਾਨੂੰ ਜੁਗਤੀਆਂ ਦੱਸ ਰਿਹਾ ਹੋਵੇਗਾ ਤੇ ਨਾਲ ਹੀ ਤੁਹਾਨੂੰ ਦੱਸਣਗੇ ਕਿ ਜੇਕਰ ਤੁਸੀਂ ਇਹ ਟੋਣਾ ਟੋਟਕਾ ਕਰ ਲਓਗੇ ਤਾਂ ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆ ਜਾਵੇਗਾ, ਕਿ ਆਹ ਕੰਮ ਕਰੋ ਜਾਂ ਆਹ ਕੰਮ ਨਾ ਕਰੋ। ਇੱਕ ਗੱਲ ਤੁਸੀਂ ਆਪ ਹੀ ਅਜਮਾ ਕੇ ਵੇਖ ਲੈਣਾ ਕਿ ਤਾਂ ਕੋਈ ਕਮਾਈ ਵਾਲਾ ਰੱਬ ਦਾ ਪਿਆਰਾ ਇਹ ਗੱਲ ਦੱਸਦਾ ਹੈ ਕਿ ਇਹ ਪਾਠ ਕਰੋ ਜਾਂ ਇਹ ਟੋਟਕਾ ਕਰੋ ਤਾਂ ਤੁਹਾਨੂੰ ਸਾਰੀਆਂ ਦਾਤਾਂ ਮਿਲ ਜਾਣਗੀਆਂ। ਪਰ ਜਿਹੜਾ ਆਪ ਕਦੇ ਪਾਠ ਨਹੀਂ ਕਰਦਾ, ਕਦੇ ਸੇਵਾ ਨਹੀਂ ਕਰਦਾ, ਕਦੇ ਗੁਰਦੁਆਰੇ ਵੀ ਨਹੀਂ ਜਾਂਦਾ, ਜੇ ਉਹ ਤੁਹਾਨੂੰ ਦੱਸਦਾ ਹੈ ਕਿ ਇਹ ਕੰਮ ਕਰਨ ਦੇ ਨਾਲ ਤੁਹਾਨੂੰ ਦਾਤਾਂ ਪ੍ਰਾਪਤ ਹੋਣਗੀਆਂ, ਕਿਉਂਕਿ ਉਹ ਬੰਦਾ ਰੱਬ ਦਾ ਦੋਸ਼ੀ ਹੈ। ਰੱਬ ਇਸ ਤਰ੍ਹਾਂ ਦੇ ਬੰਦਿਆਂ ਦੀ ਕਦੀ ਚੜ੍ਹਦੀ ਕਲਾ ਨਹੀਂ ਕਰਦਾ। ਪਰਮਾਤਮਾ ਜੀ ਆਖਦੇ ਹਨ ਕਿ ਤੂੰ ਪਹਿਲਾਂ ਆਪ ਤਾਂ ਸੇਵਾ ਸਿਮਰਨ ਕਰ ਲੈ, ਫਿਰ ਲੋਕਾਂ ਨੂੰ ਉਪਦੇਸ਼ ਕਰ ਲਵੀਂ, ਕਿਉਂਕਿ ਜਿਹੜਾ ਬੰਦਾ ਕਦੇ ਸਕੂਲ ਗਿਆ ਹੀ ਨਹੀਂ, ਉਹ ਸਕੂਲ ਦਾ ਮਾਸਟਰ ਕਿਵੇਂ ਬਣ ਸਕਦਾ ਹੈ? ਜੇਕਰ ਉਹ ਚੁਸਤ ਚਲਾਕੀ ਦੇ ਨਾਲ ਮਾਸਟਰ ਬਣ ਵੀ ਜਾਂਦਾ ਹੈ ਤਾਂ ਉਸਦੀ ਪੜ੍ਹਾਈ ਹੋਈ ਕਲਾਸ ਕਦੇ ਇਸ ਤਰ੍ਹਾਂ ਦੇ ਉਸ ਬੰਦੇ ਦੀ ਵੀਡੀਓ ਬਣਾਓ ਜੋ ਨਾਮ ਜਪਦਾ ਹੈ, ਜਿਸ ਨੂੰ ਰੱਬ ਦਾ ਭੈ ਹੈ। ਜਿਹੜੇ ਆਪ ਚੋਰ ਹਨ, ਦੂਸਰਿਆਂ ਨੂੰ ਉਹ ਕੀ ਸਮਝਾਉਣਗੇ? ਉਹਨਾਂ ਨੂੰ ਨਾ ਸੁਣੋ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਕੇ ਸਭ ਤੋਂ ਪਹਿਲਾਂ ਨਾਮ ਦੀ ਦਾਤ ਮੰਗੋ, ਚਰਨਾਂ ਦੀ ਪ੍ਰੀਤੀ ਮੰਗੋ, ਫਿਰ ਇਹ ਕਹੋ ਕਿ ਗੁਰੂ ਸਾਹਿਬ ਜੀ, ਤੁਸੀਂ ਸਭ ਜਾਣੀ ਜਾਣ ਹੋ, ਅਸੀਂ ਤਾਂ ਗਰੀਬ ਗ੍ਰਹਿਸਤੀ ਬੰਦੇ ਹਾਂ, ਸਾਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਉਹ ਕਿਰਪਾ ਕਰਕੇ ਸਾਨੂੰ ਬਖਸ਼ ਦਿਓ। ਇਸ ਤਰ੍ਹਾਂ ਦੀ ਕੀਤੀ ਹੋਈ ਅਰਦਾਸ ਗੁਰੂ ਸਾਹਿਬ ਸੁਣਦੇ ਹਨ। ਹਰ ਵੇਲੇ ਅਰਦਾਸ ਕਰਨ ਲੱਗਿਆਂ ਆਪਣਾ ਨਿਮਾਣੇ ਜਿਹੇ ਹੀ ਹੋ ਕੇ ਮੰਗੋ। ਪਰਮਾਤਮਾ ਦੇ ਅੱਗੇ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਫਿਰ ਪਰਮਾਤਮਾ ਜੀ ਆਪ ਕਿਰਪਾ ਕਰ ਦੇਣਗੇ, ਤੁਹਾਡੀ ਅਰਦਾਸ ਨੂੰ ਸੁਣ ਲੈਣਗੇ।
ਤਾਂ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਉਸ ਸਮੇਂ ਹੀ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਜਾਂਦੇ ਹਨ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਗੁਰੂ ਸਾਹਿਬ ਦੀ ਪਰਿਕਰਮਾ ਕਰਕੇ ਘੱਟ ਤੋਂ ਘੱਟ ਪੰਜ ਸੱਤ ਮਿੰਟ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਜ਼ਰੂਰ ਬੈਠਣਾ ਚਾਹੀਦਾ ਹੈ, ਕਿਉਂਕਿ ਜਿਵੇਂ ਆਪਾਂ ਕਿਸੇ ਰਿਸ਼ਤੇਦਾਰ ਨੂੰ ਮਿਲਣ ਲਈ ਜਾਂਦੇ ਹਾਂ ਤਾਂ ਆਪਾਂ ਰਿਸ਼ਤੇਦਾਰ ਕੋਲ ਘੰਟਾ ਘੰਟਾ ਬੈਠ ਕੇ ਚਾਹ ਪਾਣੀ ਪੀ ਕੇ ਉਸ ਨਾਲ ਦੁੱਖ ਸੁੱਖ ਜਿੰਨਾ ਚਿਰ ਨਾ ਕਰਕੇ ਆਈਏ ਸਾਨੂੰ ਚੰਗਾ ਨਹੀਂ ਲੱਗਦਾ। ਅਸੀਂ ਸੋਚਦੇ ਹਾਂ ਕਿ ਉਹ ਬੁਰਾ ਮੰਨੇਗਾ। ਉਸੇ ਤਰ੍ਹਾਂ ਜਿਸਨੇ ਸਾਨੂੰ ਬਣਾਇਆ ਹੈ, ਜਿਸਨੇ ਸਾਨੂੰ ਇਸ ਧਰਤੀ ਤੇ ਭੇਜਿਆ ਹੈ, ਇੰਨਾ ਕੁਝ ਬਖਸ਼ਿਆ ਹੈ, ਉਸ ਕੋਲ ਪੰਜ ਸੱਤ ਮਿੰਟ ਬੈਠ ਕੇ ਹਾਜ਼ਰੀ ਭਰਨੀ ਜ਼ਰੂਰ ਚਾਹੀਦੀ ਹੈ। ਜੇ ਅਸੀਂ ਸਿਰਫ ਮੱਥਾ ਟੇਕ ਕੇ ਹੀ ਮੁੜ ਆਉਂਦੇ ਹਾਂ ਤਾਂ ਗੁਰੂ ਗ੍ਰੰਥ ਸਾਹਿਬ ਵੀ ਬੁਰਾ ਮਨਾ ਲੈਣਗੇ। ਜੇ ਆਪਣੇ ਕੋਲ ਜ਼ਿਆਦਾ ਸਮਾਂ ਹੈ ਫਿਰ ਅਸੀਂ ਘੰਟਾ ਦੋ ਘੰਟੇ ਬੈਠ ਸਕਦੇ ਹਾਂ। ਜਿੰਨੀ ਵੀ ਵੱਧ ਤੋਂ ਵੱਧ ਗੁਰੂ ਦੇ ਘਰ ਵਿੱਚ ਹਾਜ਼ਰੀ ਭਰਾਂਗੇ, ਓਨਾ ਹੀ ਗੁਰੂ ਪਾਤਸ਼ਾਹ ਜੀ ਸਾਡੇ ਉੱਤੇ ਮਿਹਰ ਵਰਸਾ ਦੇਣਗੇ। ਕਿਉਂਕਿ ਸਾਧ ਸੰਗਤ ਜੀ, ਅਸੀਂ ਨਿੱਤ ਦੇ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਕੀ ਕਰਦੇ ਹਾਂ ਕਿ ਸਿਰਫ ਮੱਥਾ ਹੀ ਟੇਕਣ ਦੇ ਲਈ ਜਾਂਦੇ ਹਾਂ ਕਿ ਜਲਦੀ ਜਲਦੀ ਮੱਥਾ ਟੇਕ ਆਈਏ। ਆਪਣੀ ਰੋਜ਼ ਦੀ ਜ਼ਿੰਦਗੀ ਦਾ ਨੇਮ ਬਣਾਇਆ ਹੁੰਦਾ ਹੈ ਕਿ ਬਸ ਅਸੀਂ ਮੱਥਾ ਹੀ ਟੇਕਣਾ ਹੈ। ਪਰ ਸਾਧ ਸੰਗਤ ਜੀ, ਜੇਕਰ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ, ਦਸਾਂ ਪਾਤਸ਼ਾਹੀਆਂ ਦੀ ਜੋਤ ਦੀ ਹਜ਼ੂਰੀ 'ਚ ਬੈਠ ਕੇ ਆਪਣੇ ਆਪ ਨੂੰ ਨਿਮਾਣਾ ਸਮਝ ਕੇ ਚਰਨਾਂ ਦੇ ਵਿੱਚ ਹਾਜ਼ਰੀ ਥੋੜ੍ਹੀ ਦੇਰ ਰੁਕ ਕੇ ਲਗਵਾਵਾਂਗੇ ਤਾਂ ਉਸ ਦਾ ਫਲ ਸਾਨੂੰ ਜ਼ਿਆਦਾ ਪ੍ਰਾਪਤ ਹੋਵੇਗਾ। ਸਾਡੀ ਪ੍ਰੀਤੀ ਪਰਮਾਤਮਾ ਜੀ ਦੇ ਨਾਲ ਹੋਰ ਜੁੜ ਜਾਵੇਗੀ, ਜਿਸ ਨਾਲ ਪਰਮਾਤਮਾ ਜੀ ਬਖਸ਼ਿਸ਼ਾਂ ਵਰਸਾ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।